ਟੰ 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 ਨਮਸਕਾਰ ਇਸ ਵਰਤਮਾਨ ਦੀਆਂ ਚੋਣੀਆਂ ਖਬਰਾਂ ਅੱਜ ਪੰਜਾਬ ਪੁਲਿਸ ਦੀ ਪੰਜਾਬ ਪੁਲਿਸ ਦੀ ਇੱਕ ਕਲਚਰਲ ਟੀਮ ਜਲੰਧਰ ਪੀਏਪ ਲੈਂਡ ਤੋਂ ਲੱਡਾਕੁੱਠੀ ਸੰਗਰੂਰ ਦੀ ਰਵਾਨਾ ਹੋਈ ਜਿਸ ਦੀ ਇੰਸਪੈਕਟਰ ਜਿਸ ਦੀ ਪ੍ਰਧਾਨਗੀ ਇੰਸਪੈਕਟਰ ਸਰਦਾਰ ਪਿਆਰਾ ਸਿੰਘ ਕਰ ਰਹੇ ਸਨ ਪੰਜਾਬ ਪੁਲਿਸ ਦੀ ਬੱਸ ਦਾ ਡਰਾਈਵਰ ਕੜੀਮੂੜੀ ਬੱਸ ਨੂੰ ਰੋਕ ਕੇ ਬੱਸ ਵਿੱਚ ਪਾਣੀ ਪਾ ਰਿਹਾ ਸੀ ਜਿਸ ਤੇ ਇੰਸਪੈਕਟਰ ਨੇ ਜਵਾਨਾਂ ਨੂੰ ਇਹ ਯਕੀਨ ਦਿਵਾਇਆ ਕਿਉਂ ਬੱਸ ਵਿੱਚ ਨਲਕਾ ਲਵਾਉਣ ਦੀ ਜ਼ਿੰਮਵਾਰੀ ਚੱਕਦੇ ਹਨ ਬੱਸ ਵਿੱਚ ਨਲਕਾ ਲੱਗ ਜਾਣ ਨਾਲ ਆਉਣ ਜਾਣ ਦੇ ਸਮੇਂ ਦਾ ਕਾਫੀ ਫਾਇਦਾ ਹੋਵੇਗਾ ਅਤੇ ਜਵਾਨ ਬੱਸ ਵਿੱਚ ਬੈਠੀ ਬੈਠੇ ਪਾਣੀ ਵੀ ਪੀ ਸਕਣਗੇ ਪ੍ਰੋਸੈਜ ਜੋ ਕਿ ਸੰਤਰਾ ਤੋਂ ਪਤਾ ਲੱਗਾ ਹੈ ਕਿ ਅੱਜ ਲੱਡਾ ਕੋਠੀ ਮੈਸ ਵਿੱਚ ਇੱਕ ਫੁਲਕਾ ਫੁੱਲ ਕੇ ਫਟ ਗਿਆ ਫੁਲਕਾ ਫੁੱਲ ਕੇ ਫਟ ਜਾਣ ਨਾਲ ਜੋ ਨੁਕਸਾਨ ਹੋਇਆ ਹੈ ਉਸ ਦੀ ਲਾਗਤ तकरीबन 3 ਕਰੋੜ ਰੁਪਈਆ ਦੱਸੀ ਜਾਂਦੀ ਹੈ ਇਹ ਘਟਨਾ ਉਦੋਂ ਵਾਪਰੀ ਜਦੋਂ ਲੰਗਰੀ ਫੁਲਕੇ ਨੂੰ ਚੈੱਕ ਅਪ ਕਰਾਉਣ ਲਈ ਇਨਸਪੈਕਟਰ ਪਾਸ ਲਿਜਾ ਰਿਆ ਸੀ ਇਨਸਪੈਕਟਰ ਨੇ ਲੰਗਰੀਆਂ ਨੂੰ ਸਖਤ ਹਦਾਇਤ ਕੀਤੀ ਹੈ ਤੇ ਚੇਤਾਵਨੀ ਦਿੱਤੀ ਹੈ ਕਿ ਮੈਸ ਵਿੱਚ ਅੱਗੇ ਤੋਂ ਫੁਲਕੇ ਨੂੰ ਬਿਲਕੁਲ ਫੁੱਲ ਨਾ ਦਿੱਤਾ ਜਾ। ਇੱਕ ਘਟਨਾ ਵਾਪਨ ਦੇ ਨਾਲ ਇੱਕ ਚਗਲਾ ਇੱਕ ਬੇਲਣਾ ਅਤੇ ਇੱਕ ਪ੍ਰਾਤ ਹਜੇ ਤੱਕ ਲਾਪਤਾ ਹਨ। ਜਿਨ੍ਹਾਂ ਦੀ ਤਲਾਸ਼ ਵਾਸਤੇ ਸੀਆਰਪੀਆਂ ਦੋ ਕੰਪਨੀਆਂ ਨੂੰ ਤਨਾਤ ਕੀਤਾ ਗਿਆ। ਮੌਸਮ ਆਉਣ ਵਾਲੇ 24 ਘੰਟਿਆਂ ਦੇ ਦੌਰਾਨ ਫਰਲੋ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ ਅਤੇ ਰੋਜ਼ਨਾਮੇ ਤੇ ਮੌਸਮ ਜਲ ਰਜਾਨਾ ਦੀ ਮੰਗ ਖੁਸ਼ਕ ਰਹੇਗਾ। ਨਮਸ਼ਕਾਰ।